ਓ ਯਾਰ, ਤੂੰ ਤਾਂ ਚੰਨ ਨਾਲੋਂ ਵੀ ਸੋਹਣੀ ਆ, ਚੰਨ ਨੂੰ ਵੀ ਫਿੱਕਾ ਪਾ ਦਿੰਦੀ ਆ। ਚੰਨ ਤਾਂ ਤੇਰੇ ਸਾਹਮਣੇ ਕੁਝ ਨਹੀਂ ਹੈਗਾ।
ਤੁਸੀਂ ਹੁਣ ਮੇਰੀਆਂ ਤਾਰੀਫਾਂ ਹੀ ਕਰੀ ਜਾਓਗੇ? ਮੈਂ ਤਾਂ ਤੁਹਾਡੇ ਨਾਲ ਹਲੇ ਬਹੁਤ ਸਾਰੀਆਂ ਗੱਲਾਂ ਕਰਨੀਆਂ ਸੀ। Sorry sorry.
Sorry ਕਹਿ ਕੇ ਸਰ ਗਿਆ ਤੁਹਾਡਾ। ਜੇ ਇੱਥੇ ਸਾਡੇ ਸੱਟ ਵੱਜਦੀ ਫੇਰ ਨਾਲੇ।
ਤੁਹਾਡਾ ਇਹ ਪਹਿਲਾ ਹੀ ਰਿਸ਼ਤਾ?
Thank you ਜੀ।
ਲਿਆਓ, ਮੈਂ ਤੁਹਾਨੂੰ ਆਪਣੇ ਹੱਥਾਂ ਨਾਲ ਰੋਟੀ ਖਵਾਉਂਦੀ ਹਾਂ।
ਨਹੀਂ।
ਉਹ ਸੁਣ ਤਾਂ ਲਓ। ਕੀ ਹੋ ਗਿਆ? ਚੰਗੀ ਭਲੀ ਚਲਦੀ ਚਲਦੀ, ਇਸ ਤਾਂ ਕਿੱਕ ਵੀ ਨਹੀਂ ਹੈਗੀ ਵੀ ਬੰਦਾ ਕਿੱਕ ਮਾਰ ਕੇ ਸਟਾਰਟ ਕਰ ਲੂਗਾ।
ਅੱਛਾ, ਰਾਤ ਨੂੰ ਆਹ ਸਲਾਹਾਂ ਕਰਦੇ ਫਿਰਦੇ ਹੋ ਤੁਸੀਂ? ਆਏ ਹਾਏ, ਓਹੋ। ਆਏ ਹਾਏ ਰੱਬਾ, ਹਾਏ ਹਾਏ, ਹੱਥ ਸੜ ਗਿਆ। ਪਤਾ ਨਹੀਂ ਹੋਰ ਕਿੰਨਾ ਕੁ ਚਿਰ ਇਸ ਉਮਰੇ ਮੈਂ ਆਪਦੇ ਹੱਡ ਸੇਕੀ ਜਾਊਂਗੀ। ਫਿਰਦੀਆਂ ਗੋਡੇ ਗਿੱਟੇ ਘੜੀਸਦੀਆਂ ਸਰਦੇ ਨੂੰ। ਮੈਨੂੰ ਤਾਂ ਐ ਸੀ ਵੀ ਨੂੰਹ ਆਊਗੀ, ਕੋਈ ਸੁੱਖ ਦਾ ਭੋਰਾ ਮਿਲੂਗਾ, ਆਪਦਾ ਕੰਮਕਾਰ ਸਾਂਭੂਗੀ ਤੇ ਮੇਰਾ ਕੰਮਾਂ ਤੋਂ ਖਹਿੜਾ ਛੁੱਟੂਗਾ। ਪਰ ਮੈਨੂੰ ਕਿਹੜਾ ਪਤਾ ਸੀਗਾ ਵੀ ਮੈਨੂੰ ਆਪ ਹੀ ਕਰਨੇ ਪੈਣੇ ਨੇ। ਇੱਕ ਤਾਂ ਸੱਚੀ ਆ ਮੁੰਡੇ ਦੇ ਨਾ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ। ਇਹਨੂੰ ਕੀ ਲੋੜ ਹੈ ਭਲਾ? ਇਹਨੂੰ ਮਿਲਦੀਆਂ ਨੇ ਪੱਕੀਆਂ ਪਕਾਈਆਂ। ਮੈਂ ਬਥੇਰਾ ਕਹਿੰਦੀ ਆ ਵੀ ਭਾਈ ਤੂੰ ਵਿਆਹ ਕਰਵਾ ਲੈ, ਵਿਆਹ ਕਰਵਾ ਲੈ, ਪਰ ਮੇਰੀ ਕਿਹੜਾ ਇਹ ਸੁਣਦਾ ਹੈ? ਕਿੰਨੇ ਰਿਸ਼ਤੇ ਆ ਗਏ, ਰੁੜ ਜਾਣਾ, ਹਰ ਇੱਕ ਨੂੰ ਜਵਾਬ ਦੇ ਦਿੰਦਾ ਹੈ। ਇਹਦੇ ਕੋਈ ਪਸੰਦ ਹੀ ਨਹੀਂ ਆਉਂਦੀ ਹੈਗੀ। ਪਤਾ ਨਹੀਂ ਇਹ ਜੀ ਕੀ ਚੰਨ ਵਰਗੀ ਵਿਆਹ ਕੇ ਲਿਆਊਗਾ। ਹਾਏ ਹਾਏ, ਸੱਚੀ ਆ ਮੁੰਡੇ ਨੇ ਤਾਂ ਨਾ ਮੇਰੀ ਜਾਨ ਖਾ ਲਈ। ਮੈਨੂੰ ਤਾਂ ਐ ਲੱਗਦਾ ਉਦੋਂ ਨੂੰ ਮੈਂ ਆਪ ਹੀ ਮਰ ਖੱਪ ਜੂੰਗੀ ਜਦੋਂ ਨੂੰ ਨੂੰਹ ਆਊ। ਮੇਰੇ ਕਰਮਾਂ 'ਚ ਨਹੀਂ ਹੈਗਾ ਸੁੱਖ। ਹੁਣ ਇਹਦਾ ਕੀ ਕਰਾਂ, ਮੱਚੀ ਜਾਂਦਾ ਬਲਾਈ। ਹਾਏ ਹਾਏ, ਕੋਲਗੇਟ ਜੀ ਲਾਨੀ ਆ। ਆਏ ਹਾਏ।
ਤੁਹਾਡਾ ਭਲਾ ਹੋ ਜੇ, ਇੰਨਾ ਦਿਨ ਚੜ ਗਿਆ। ਰਾਤ ਨੂੰ ਤਾਂ ਰੀਲਾਂ ਨਹੀਂ ਸੌਣ ਦੀਆਂ, ਦੇਖ ਦੇਖ ਕੇ ਰੀਲ ਰਾਤ ਨੂੰ ਪਤਾ ਹੀ ਨਹੀਂ ਲੱਗਦਾ ਕਿੰਨਾ ਟਾਈਮ ਹੋ ਗਿਆ। ਉੱਤੋਂ ਬੇਬੇ, ਉਹ ਵੀ ਬਾਹਰ ਸੋਚਦੀ ਹੋਊ ਵੀ ਹਜੇ ਤੱਕ ਨਹੀਂ ਉੱਠਿਆ ਹੈਗਾ, ਗਾਲਾਂ ਕੱਢਦੀ ਹੋਊ। ਚੱਲ ਕੋਈ ਗੱਲ ਨਹੀਂ, ਬੇਬੇ ਲਵੇ ਜਾ ਕੇ ਦੇਖਦਾ, ਉਹਦੀਆਂ ਗਾਲਾਂ ਤਾਂ ਸੁਣਨੀਆਂ ਪੈਣੀਆਂ। ਕੀ ਕਹਿੰਦੀ।
ਉਹ ਮਾਂ, ਘੁੱਟ ਕੇ ਚਾਹ ਲਿਆ ਕੇ ਦੇ।
ਨਾ ਕੀ ਗੱਲ, ਚੜ ਗਿਆ ਤੇਰਾ ਦਿਨ ਹੈ? ਆ ਗਈ ਜਾਗ ਤੈਨੂੰ? ਬੇ ਸ਼ਰਮ ਕਰ ਪੋਰਾ, ਆ ਮੈਂ ਤਾਂ ਚੁੱਲ੍ਹੇ ਮੂਹਰੇ ਹੱਥ ਸਾੜਦੀ ਫਿਰਦੀ ਆ, ਤੂੰ 12 ਵਜੇ ਉੱਠ ਕੇ ਮੇਰੇ ਤੇ ਰੋਬ ਲੱਗ ਜਾਂਦਾ ਮਾਰਨ। ਭਾਈ ਗੱਲ ਸੁਣ ਲੈ ਮੇਰੀ, ਆਪਦਾ ਵਿਆਹ ਵਿਊ ਕਰਵਾ ਲੈ, ਮੈਥੋਂ ਨਹੀਂ ਹੁਣ ਬਣਦਾ ਹੈਗਾ, ਠੀਕ ਆ? ਉਸ ਦੇ ਚੂੜੇ ਵਾਲੀ ਦੇ ਹੱਥੋਂ ਖਾਈ ਹੁਣ ਰੋਟੀਆਂ ਤੇ ਚਾਹ ਪੀ।
ਉਹ ਮਾਂ, ਜੇ ਨਹੀਂ ਚਾਹ ਦੇਣੀ ਨਾ ਦੇ, ਪਰ ਆ ਬੋਲਣਾ ਸ਼ੁਰੂ ਨਾ ਕਰ ਦਿਆ ਕਰ, ਤੜਕੀ ਤੜਕੀ ਲੱਗ ਗਈ।
ਮੈਂ ਤਾਂ ਐਵੇਂ ਹੀ ਬੋਲਦੀ ਆ, ਦਿਮਾਗ ਖਰਾਬ ਹੋਇਆ ਨਾ ਮੇਰਾ ਤਾਂ ਬੋਲਦੀ ਆ। ਤੈਨੂੰ ਲੱਛਣ ਹੀ ਇਹੋ ਜਿਹੇ ਫੜੇ ਨੇ, ਜੀ ਤਾਂ ਮੇਰਾ ਐਂ ਕਰਦਾ ਨਾ ਵੀ ਤੈਨੂੰ ਚਾਹ ਰੋਟੀ ਤੋਂ ਵਾਂਝਾ ਰੱਖਾਂ, ਅਕਲ ਟਿਕਾਣੇ ਤੇਰੀ ਫੇਰ ਹੀ ਆਊਗੀ।
ਉਹ ਲੱਛਣ ਨੂੰ ਮੈਂ ਕੀ ਕਰਤਾ? ਚਾਹ ਹੀ ਮੰਗੀ ਆ, ਉਹਦੀ ਬੋਲਣ ਲੱਗ ਗਈ।
ਵੇ ਜਦੋਂ ਮੇਰੀ ਗੱਲੇ ਨਹੀਂ ਸੁਣਦਾ ਤੂੰ। ਆ ਗਿਆ ਕਾਲਾ, ਆ ਦੇਖ ਲੈ, ਇੱਕ ਤੂੰ ਤੇ ਇੱਕ ਆ ਤੇਰਾ ਬੇਲਾ ਦੋਸਤ ਆ।
ਆ ਕਿਹੜਾ ਆ ਗਿਆ ਹੁਣ?
ਤੁਸੀਂ ਸੱਚੀ ਕੋਈ ਕੰਮ ਧੰਦਾ ਨਹੀਂ ਕਰਦੇ, ਪਤਾ ਨਹੀਂ ਕਿੱਥੇ ਬਹਿ ਕੇ ਗੱਲਾਂ ਲੱਗ ਜਾਂਦੇ ਹੋ ਮਾਰਨਾ।
ਉਹ ਕਿਉਂ ਮਾਤਾ, ਉਹੀ ਸਵੇਰੇ ਸਵੇਰੇ ਗੁੱਸੇ ਹੋ ਰਹੀ ਆ ਤੂੰ?
ਵੇ ਗੁੱਸੇ ਨਾ ਹੋਵਾਂ ਹੋਰ ਕੀ ਕਰਾਂ ਹੈ? ਮੈਂ ਇਹਨੂੰ ਕਹਿੰਨੀ ਆ ਵੀ ਤੂੰ ਵਿਆਹ ਵਿਊ ਕਰਵਾ ਲੈ ਭਾਈ, ਨਾ ਤੂੰ ਵਿਆਹ ਕਰਵਾਵੇਂ ਤੇ ਨਾ ਇਹ ਵਿਆਹ ਕਰਵਾਉਂਦਾ ਹੈਗਾ।
ਉਹ ਦੇਖ ਲਈ ਮਾਤਾ, ਜਦੋਂ ਮੈਨੂੰ ਤਾਂ ਕੋਈ ਕੁੜੀ ਪਸੰਦ ਆ ਗਈ ਨਾ, ਮੈਂ ਤਾਂ ਉਹਦੀ ਵਿਆਹ ਕਰਵਾ ਲੂੰਗਾ। ਇਹ ਤਾਂ ਇਹੀ ਹੈ ਜਿਹੜਾ ਦੇਖੀ ਜਾਂਦਾ।
ਅੱਛਾ, ਐ ਤਾਂ ਫਿਰ ਪੁੱਤ ਤੂੰ ਮੈਨੂੰ ਸਮਝਦਾਰ ਲੱਗਦਾ ਹੈ। ਫਿਰ ਮੇਰੀ ਗੱਲ ਸੁਣ, ਤੂੰ ਮਾੜਾ ਮੋਟਾ ਇਹਨੂੰ ਵੀ ਸਮਝਾਇਆ ਕਰ, ਇਹਦੇ ਵੀ ਪਾ ਖਾਨੇ ਚ ਵੀ ਹੁਣ ਮਾਤਾ ਕਦੋਂ ਤੱਕ ਕੰਮ ਕਰੀ ਜਾਊਗੀ।
ਉਹ ਮਾਤਾ, ਮੈਂ ਤਾਂ ਇਹਨੂੰ ਬਥੇਰਾ ਸਮਝਾਉਣਾ, ਇਹਦਾ ਸਿਰ ਚੋਂ ਹੀ ਨਹੀਂ ਜੂੰ ਸਰਕਦੀ ਹੈਗੀ।
ਉਹ ਕਾਲੇ, ਤੂੰ ਵੀ ਮਾਂ ਨਾਲ ਹੀ ਰਲ ਜਾ। ਆਇਆ ਤੂੰ ਕਿੱਥੇ ਸੀ?
ਅੱਛਾ, ਰਾਤ ਨੂੰ ਆਹ ਸਲਾਹਾਂ ਕਰਦੇ ਫਿਰਦੇ ਹੋ ਤੁਸੀਂ ਹੈ? ਉੱਠਣ ਸਾਰ ਲੱਗ ਜਾ ਕਰ ਸਰਪੰਚੀਆਂ ਘੋਟਣ, ਨਾ ਘਰ ਦਾ ਕੰਮ ਧੰਦਾ ਨਾ ਕੋਈ ਦੇਖੀ ਹੈ ਕਾਸੇ ਦੀ ਸੋਚ ਫਿਕਰ ਤੈਨੂੰ।
ਓਏ ਕਾਲੇ, ਆਪਾਂ ਤਾਂ ਚੱਲੀਏ ਯਾਰ, ਬੇਬੇ ਤਾਂ ਉਹੀ ਬੋਲਣ ਲੱਗ ਜਾਂਦੀ ਆ।
ਆ ਚਾਹ ਦੀ ਘੁੱਟ ਤਾਂ ਝੁਲਸ ਜਾ ਫਿਰ ਹੁਣਾ, ਨਾਲੇ ਆਹ ਕਾਲਾ ਪੀ ਜੂਗਾ।
ਕੋਈ ਨਾ ਮਾਤਾ, ਚਾਹ ਤਾਂ ਮੈਂ ਤਾਂ ਹੁਣ ਪੀ ਕੇ ਆਏਗਾ, ਇਹਨੂੰ ਪੁੱਛ ਲੈ ਜਿਹਨੇ ਪੀਣੀ ਆ।
ਉਹ ਮੈਂ ਵੀ ਨਹੀਂ ਪੀਣੀ ਹੈਗੀ, ਆ ਕੇ ਪੀ ਲਾਂਗੇ। ਕੋਈ ਨਾ, ਸਾਨੂੰ ਕੰਮ ਤਾਂ ਜਾ ਆਉਣ ਦੇ, ਪਹਿਲਾਂ ਬੋਲਣ ਲੱਗ ਜਾ ਕਰ।
ਇਹੋ ਜਿਹਾ ਕੀ ਕੰਮ ਹੈ ਪੁੱਤ, ਹੁਣ ਤਾਂ ਚਾਹ ਚਾਹ ਲਾ ਰੱਖੀ ਸੀ, ਹੁਣ ਖਾਲੀ ਪੇਟ ਜਾਵੇਂਗਾ ਭਲਾ ਹੈ?
ਬਸ ਬੇਬੇ, ਤੂੰ ਗਾਲਾਂ ਦੇ ਕੇ ਪਿਆਈ ਦਿੱਤੀ ਚਾਹ, ਆਉਣ ਸਾਰੀ ਗਾਲਾਂ ਲੱਗ ਗਈ।
ਚੱਲੀਏ ਜੋਤਾ?
ਚੱਲ।
ਚੰਗਾ।
ਜੇ ਲੱਛਣ ਹੀ ਇਹੋ ਜਿਹੇ ਕਰਦਾ ਹੁਣ ਬੋਲਾਂ ਨਾ, ਢੰਗ ਦਾ ਕੰਮ ਤਾਂ ਕੋਈ ਕਰਦਾ ਨਹੀਂ ਹੈਗਾ। ਆਹ ਦੇਖ ਲੈ, ਮੇਰੇ ਹਾਣ ਦੀਆਂ ਨਾ ਸਾਰੀਆਂ ਪੋਤੇ ਪੋਤੀਆਂ ਵਾਲੀ ਹੋ ਰਹੀਆਂ ਨੇ, ਮੈਂ ਫਿਰਦੀ ਆਂ ਉਰੇ ਗਿੱਟੇ ਗੋਡੇ ਘੜੀਸਦੀ, ਪਤਾ ਨਹੀਂ ਕਿੱਦਾਂ ਸੁੱਖ ਦਾ ਸਹਾਰਾ ਮਿਲੂਗਾ। ਚੱਲ ਮੈਂ ਤਾਂ ਪੀਵਾਂ ਚਾਹ ਦੀ ਘੁੱਟ, ਨਮੇੜਾਂ ਕੰਮ, ਮੈਨੂੰ ਕਿਹੜਾ ਐ ਬਈ ਕੋਈ ਬਹੂ ਕਰ ਲੂਗੀ, ਆਪ ਹੀ ਕਰਨਾ।
ਓਏ ਜੋਤਾ, ਵੈਸੇ ਤੈਨੂੰ ਇੱਕ ਗੱਲ ਕਹਾਂ ਯਾਰ, ਗੁੱਸਾ ਤਾਂ ਨਹੀਂ ਕਰਦਾ ਹੈਗਾ?
ਹਾਂ। ਕਿਉਂ, ਕੀ ਹੋਇਆ?
ਉਹ ਮਾਤਾ ਯਾਰ ਸਹੀ ਕਹਿੰਦੀ ਸੀਗੀ, ਤੈਨੂੰ ਵਿਆਹ ਵੀ ਕਰਾ ਲੈਣਾ ਚਾਹੀਦਾ ਗਾ। ਹੁਣ ਉਹ ਕਿੰਨਾ ਕੁ ਚਿਰ ਕੰਮ ਕਰੀ ਜਾਊਗੀ?
ਉਹ ਵਾਹ ਓਏ ਤੇਰੇ ਨਾਲ ਤਾਂ ਮੈਂ ਕੰਮ ਚੱਲਿਆ, ਤੂੰ ਹੀ ਮੈਨੂੰ ਗੱਲਾਂ ਸੁਣਾਉਣ ਲੱਗ ਗਿਆ। ਉਹ ਮਾਂ ਤਾਂ ਐਂ ਬੋਲਦੀ ਰਹਿੰਦੀ ਆ, ਕੋਈ ਨਾ ਸਾਡਾ ਮਾਂ ਪੁੱਤਾਂ ਦਾ ਤਾਂ ਐਂ ਚੱਲਦੀ ਰਹਿੰਦਾ ਤਾਂ।
ਓਏ ਉਹ ਤਾਂ ਹੈਗਾ ਗਾ, ਹਾਲ ਤਾਂ ਤੈਨੂੰ ਉਹ ਊਂ ਸੁਣਾਈਆਂ ਕਰਦੀ ਹੈਗੀ, ਜਿੱਦੇ ਉਹਨੇ ਤੈਨੂੰ ਰੋਟੀ ਤੋਂ ਜਵਾਬ ਦੇ ਦਿੱਤਾ ਨਾ, ਤੈਨੂੰ ਫੇਰ ਪਤਾ ਲੱਗੂਗਾ ਵੀ ਘਰ ਵਾਲੀ ਜ਼ਰੂਰੀ ਸੀ ਕਿ ਨਹੀਂ।
ਓ ਯਾਰ, ਊਈਂ ਨਾ ਇੱਥੇ ਰੌਲਾ ਪਾਈ ਜਾ, ਤੂੰ ਬਾਗ ਚੱਲ, ਫਿਰ ਮੈਂ ਆਉਣਾ ਵੀ ਆ ਘਰੇ, ਕੰਮ ਧੰਦਾ ਵੀ ਦੇਖਣਾ।
ਉਹ ਕੰਮ ਧੰਦੇ ਨੂੰ ਬੜਾ ਤੈਂ ਬਹੂ ਨੂੰ ਸ਼ਾਪਿੰਗ ਕਰਾ ਕੇ ਲਿਆਉਣੀ ਹੈਗੀ, ਇੱਥੇ ਹੀ ਫਿਰੇਗਾ ਮੇਰੇ ਵਾਂਗੂ ਗਲੀਆਂ 'ਚ।
ਉਹ ਚੱਲ ਯਾਰ, ਹੁਣ ਲੇਟ ਹੋਈ ਜਾਂਦੇ ਆ, ਤੂੰ ਭਾਸ਼ਣ ਅੱਡ ਦੇਣ ਲੱਗ ਜਾ ਕਰਨਾ। ਓਏ ਆ ਕਿੱਧਰ ਪਾਲਿਆ ਤੈਂ?
ਓਏ ਇਹ ਤਾਂ ਸ਼ਾਰਟਕਟ ਹੈਗਾ, ਆਹ ਦੇਖ ਅੱਗੇ ਰੋਡ ਆ ਗਿਆ, ਆਪਾਂ ਰੋਡ ਤੇ ਵਗ ਜਾਂਗੇ।
ਚੱਲ ਕੋਈ ਨਾ।
ਉਹ ਤੂੰ ਇੱਕ ਗੱਲ ਦੱਸ ਯਾਰ, ਤੂੰ ਤਾਂ ਮੈਂ ਸੋਚੀ ਬੈਠਾਂਗਾ ਜਿਵੇਂ ਤੂੰ ਕੋਈ ਹੂਰ ਪਰੀ ਵਿਆਹ ਕੇ ਲਿਆਏਗਾ ਵੀ ਬਾਹਲੀ ਸੋਹਣੀ ਆਊਗੀ।
ਉਹ ਐਂ ਹੀ ਸਮਝ ਲਾ, ਹੁਣ ਤਾਂ ਹੂਰ ਪਰੀ ਆਊਗੀ।
ਅੱਛਾ।
ਉਹ ਜੱਟ ਤਾਂ ਇਹੋ ਜਿਹੀ ਵਿਆਹ ਕੇ ਲਿਆਊਗਾ, ਨੇੜੇ ਤੇੜੇ ਪਿੰਡ ਦੇਖੂਗਾ, ਐਨੀ ਸੋਹਣੀ ਤਾਂ ਕਿਤੇ ਨਹੀਂ ਹੋਣੀ। ਹੱਥ ਲਾਇਆ ਮੈਲੀ ਹੋਊ।
ਉਹਦੇ ਵਾਸਤੇ ਤਾਂ ਜੋ ਤਾਂ ਫਿਰ ਆਪਾਂ ਐਂ ਕਰਦੇ ਆਂ, ਜਾਂ ਤਾਂ ਜਾਦੂ ਦੀ ਛੜੀ ਲੈ ਲੈਂਦੇ ਆਂਗੇ ਜਾਂ ਫਿਰ ਅਲਾਦੀਨ ਦਾ ਚਿਰਾਗ ਲੈ ਲੈਂਦੇ ਆਂ, ਉਹ ਤਾਂ ਉਹਦੇ ਵਿੱਚੋਂ ਨਿਕਲੂਗੀ।
ਉਹ ਤੂੰ ਅੱਗੇ ਦੇਖ ਲਾ, ਕਿਤੇ ਗੱਲਾਂ 'ਚ ਕਿਸੇ 'ਚ ਮਾਰੇ।
ਓਏ ਐਂ ਤਾਂ ਕੁਛ ਨਹੀਂ ਬਾਹਰ।
ਸੌਰੀ, ਮੈਂ ਜਾਣ ਬੁੱਝ ਕੇ ਨਹੀਂ ਮਾਰੀ, ਅਚਾਨਕ ਹੀ।
ਨਾ ਜੇ ਸਾਡੇ ਸੱਟ ਵੱਜੀ ਹੁੰਦੀ ਆ, ਸੌਰੀ ਕਹਿਣ ਨਾਲ ਠੀਕ ਹੋ ਜਾਂਦੀ ਆ ਉਹ? ਨਾਲੇ ਤੁਸੀਂ ਦੇਖ ਕੇ ਚਲਾ ਲਓ ਵੀ ਇੱਧਰੋਂ ਕੋਈ ਚੀਜ਼ ਰੋਡ ਤੇ ਚੜ੍ਹਦੀ ਹੈਗੀ, ਜੇ ਸਾਡੇ ਸੱਟ ਵੱਜਦੀ ਉਰੇ ਫਿਰ ਕੌਣ ਜ਼ਿੰਮੇਵਾਰ ਸੀਗਾ? ਨਾਲੇ ਜੇ ਤੁਸੀਂ ਡਿੱਗੇ ਹੁੰਦੇ ਨਾ, ਇੱਥੇ ਸਾਰਾ ਪਿੰਡ ਇਕੱਠਾ ਹੋ ਜਾਂਦਾ।
ਚੱਲ ਕੋਈ ਗੱਲ ਨਹੀਂ, ਇਹ 'ਚ ਨਾ ਬੋਲਣ ਵਾਲੀ ਕੀ ਗੱਲ ਹੈ? ਹੁਣ ਜਦ ਮੈਂ ਕਹਿ ਹੀ ਦਿੱਤਾ ਗਲਤੀ ਹੋ ਗਈ, ਹੁਣ ਮੈਨੂੰ ਫਾਹੇ ਤਾਂ ਨਹੀਂ ਟੰਗਣਾ ਤੁਸੀਂ ਨੇ।
ਕਾਲੇ ਓਏ, ਰੌਲਾ ਨਹੀਂ ਪਾਈਦਾ ਹੁੰਦਾ ਕੁੜੀਆਂ ਨਾਲ, ਉਹ ਸੌਰੀ ਮੰਗਦਾ ਰਹੀ ਆ, ਐ ਨਹੀਂ ਬੋਲੀਦਾ ਹੁੰਦਾ।
ਤੁਸੀਂ ਮੈਨੂੰ ਨਾ ਥੋੜੇ ਸਮਝਦਾਰ ਲੱਗਦੇ ਹੋ, ਪਰ ਇਹ ਤਾਂ ਮੈਨੂੰ ਮੂਰਖ ਲੱਗਦਾ ਜਿਹਨੂੰ ਜਮਾਂ ਹੀ ਬੋਲਣ ਦੀ ਤਮੀਜ਼ ਨਹੀਂ ਹੈਗੀ ਕਿ ਕੁੜੀਆਂ ਨਾਲ ਕਿਵੇਂ ਗੱਲ ਕਰੀਦੀ ਆ।
ਉਹ ਚੱਲ ਕੋਈ ਗੱਲ ਨਹੀਂ ਹੈਗੀ, ਮੈਨੂੰ ਆਪੇ ਸਮਝਾ ਦੂੰ, ਤੁਸੀਂ ਵਗ ਜਾਓ।
ਓਏ ਤੂੰ ਪਾਗਲ ਹੋਇਆ ਓਏ, ਤੂੰ ਮੇਰੇ ਨਾਲ ਆਇਆ ਕਿ ਇਹਦੇ ਨਾਲ ਆਇਆਗਾ? ਮੇਰੀ ਸਪੋਰਟ ਕਰਨ ਦੀ ਬਜਾਏ ਤੂੰ ਉਹਦੀ ਸਪੋਰਟ ਕਰੀ ਜਾਂਦਾ। ਨਾਲੇ ਗਲਤੀ ਉਹਦੀ ਹੈਗੀ, ਆਪਾਂ ਰੋਡ ਤੇ ਚੜ੍ਹਦੇ ਉਹਨੇ ਲਿਆ ਕੇ ਵਿੱਚ ਮਾਰੀ ਆ।
ਉਹ ਜਦੋਂ ਤੈਨੂੰ ਕਹਿਤਾ ਨਹੀਂ ਬੋਲੀਦਾ ਹੁੰਦਾ ਕੁੜੀਆਂ ਨੂੰ ਐ, ਤੁਸੀਂ ਵਗ ਜਾਓ, ਕੋਈ ਗੱਲ ਨਹੀਂ, ਆਪੇ ਸਮਝਾ ਦੂੰ ਇਹਨੂੰ ਮੈਂ।
ਮੈਨੂੰ ਲੱਗਦਾ ਤੇਰਾ ਥੱਲੇ ਡਿੱਗ ਕੇ ਨਾ ਤੂੰ ਦਿਮਾਗ ਨੂੰ ਝਟਕਾ ਝੁਟਕਾ ਲੱਗ ਗਿਆ, ਤਾਂ ਤੂੰ ਉਹਦੇ ਸਾਈਡ ਲੈਣ ਲੱਗ ਰਿਹਾਗਾ।
ਮੈਨੂੰ ਤਾਂ ਲੱਗਦਾ ਨਾ ਝਟਕੇ ਤੁਹਾਡੇ ਲਵਾਉਣ ਵਾਲੇ ਨੇ।
ਚੱਲ ਚੱਲੀਏ ਹੁਣ, ਇੱਥੇ ਖੜਾ ਕੀ ਕਰਦਾ? ਉਹ ਬਹਿ ਜਾ ਹੁਣ, ਚੱਲ ਚੱਲੀਏ। ਨਾਲੇ ਗਲਤੀ ਉਹਦੀ ਸੀਗੀ, ਤੂੰ ਕਦੇ ਤਾਂ ਮੇਰੀ ਸਾਈਡ ਲੈ ਲਿਆ ਕਰ, ਉਹਦੇ ਨਹੀਂ ਹੋ ਕੇ ਖੜ ਗਿਆ।
ਉਹ ਬਾਈ, ਹੁਣ ਤਾਂ ਗਲਤੀ ਪਤਾ ਨਹੀਂ ਲੱਗੀ ਕਿਹਦੀ ਗਲਤੀ ਸੀ।
ਉਹ ਬੈਠ ਹੋ ਤੂੰ।
ਆ ਜਾ ਕਾਲੇ, ਘਰੇ ਆ ਜਾ, ਚਾਹ ਪੀ ਕੇ ਜਾਈਂ।
ਉਹ ਬੱਸ ਜੋਤ ਓਏ, ਮੇਰੀ ਮਾਂ ਤਾਂ ਆਪ ਤੇਰੀ ਮਾਂ ਵਰਗੀ ਹੈਗੀ, ਘਰੇ ਜਾਂਦੇ ਨੂੰ ਮੈਨੂੰ ਵੀ ਗਾਲਾਂ ਕੱਢੂਗੀ। ਸਵੇਰ ਦੇ ਗਏ ਹੋਏ ਆ, ਮੈਂ ਤਾਂ ਕਹਿ ਕੇ ਆਈ ਮੈਂ ਘੰਟੇ 'ਚ ਮੁੜਿਆ ਮੈਂ, ਆਹ ਦੇਖ ਲੈ ਦੁਪਹਿਰ ਵੀ ਟੱਪ ਗਈ ਹੋਣਾ। ਉਹ ਇੱਕੋ ਸਕੂਟਰੀ ਵਾਲੀ ਕਰਕੇ ਮੇਰਾ ਦਿਮਾਗ ਖਰਾਬ ਹੋਇਆ ਪਿਆ ਯਾਰ।
ਓਏ ਸਕੂਟਰੀ ਵਾਲੇ ਤੱਕ ਵਿਚਾਰੀ ਕਿੰਨੀ ਚੰਗੀ ਸੀ, ਉਹਦਾ ਕਿੰਨੇ ਪਿਆਰ ਨਾਲ ਬੋਲ ਰਹੀ ਸੀ, ਤੂੰ ਹੀ ਬਸ ਉਹਨੂੰ ਗਲਤ ਜੇ ਬੋਲਣ ਲੱਗ ਗਿਆ।
ਉਹ ਬੱਸ ਕਰ ਬੱਸ ਕਰ, ਵਗ ਜਾ ਅੰਦਰ, ਹੋਰ ਨਾ ਇੱਥੋਂ ਮੁੱਕੀਆਂ ਖਾਣੀ ਤੂੰ।
ਓਏ ਆ ਜਾ, ਪੀ ਜੀ ਚਾਹ।
ਬਸ ਬਸ।
ਲੈ ਆ ਗਿਆ ਮੁੰਡਾ, ਕਦੋਂ ਦੀ ਉਡੀਕਦੀ ਪਈ ਆ। ਪੁੱਛਦੀ ਆ ਇਹਨੂੰ ਰੋਟੀ ਖਾਊਗਾ ਕਿ ਚਾਹ ਪੀਊਗਾ। ਓਫੋ।
ਸੌਰੀ, ਮੈਂ ਜਾਣ ਬੁੱਝ ਕੇ ਨਹੀਂ ਮਾਰੀ।
ਉਹ ਸੌਰੀ ਸੌਰੀ।
ਲੱਗਦਾ ਸੌਰੀ ਦਾ ਤੂੰ ਵੱਡਾ ਅੰਗਰੇਜ਼ ਬਣਿਆ ਫਿਰਦਾ ਹੈ ਵੇ। ਮੈਂ ਤਾਂ ਤੈਨੂੰ ਐ ਪੁੱਛਦੀ ਸੀ ਵੀ ਚਾਹ ਪੀਵੇਂਗਾ ਕਿ ਰੋਟੀ ਖਾਵੇਂਗਾ, ਤੇ ਤੂੰ ਬੋਲਾ ਵਾਂਗੂ ਦੰਦ ਕੱਢੀ ਜਾਂਦਾ ਹੈ। ਬੇ ਮੁੰਡਿਆ, ਮੇਰੀ ਗੱਲ ਦਾ ਤਾਂ ਜਵਾਬ ਦੇ। ਬੂ ਮੈਂ ਮਰ ਜਾ, ਆ ਇਹਨੂੰ ਕੀ ਹੋਏਗਾ? ਅੱਗੇ ਤਾਂ ਮੈਨੂੰ ਇੱਕ ਦੀਆਂ 18 ਸੁਣਾਉਂਦਾ ਸੀ, ਅੱਜ ਚੁੱਪ ਕਰਕੇ ਲੰਘ ਗਿਆ। ਚੱਲ ਕੋਈ ਨਾ, ਭੁੱਖ ਲੱਗੀ ਹੋਣੀ ਆ, ਰੋਟੀ ਇਹ ਫੜਾ ਦਿੰਨੀ ਆ, ਕਿਹੜਾ ਟਾਈਮ ਹੋਇਆ ਪਿਆ, ਚਾਹ ਫੇਰ ਪੀ ਲੂਗਾ। ਸਾਰਾ ਰੋਟੀ ਪਾਣੀ ਠੰਡਾ ਹੋ ਗਿਆ ਮੁੰਡੇ ਦੇ ਚੱਕਰਾਂ 'ਚ। ਐਂ ਕਰਦੀ ਆ, ਗਰਮ ਕਰਦੀ ਆ, ਗਰਮ ਕਰਕੇ ਨਾ ਫਿਰ ਲੈ ਜੂੰਗੀ। ਇੱਕ ਆ ਮੁੰਡੇ ਨੂੰ ਸਮਝ ਨਹੀਂ ਆਉਂਦੀ ਹੈਗੀ, ਪਤਾ ਨਹੀਂ ਕੀ ਭੂਤ ਚਿੰਬੜਿਆ ਹੈਗਾ ਜਿਹੜਾ ਦੰਦੇ ਕੱਢੀ ਜਾਂਦਾ। ਮੈਂ ਤਾਂ ਐਂ ਕਹਿੰਨੀ ਆ ਰੱਬਾ ਇਹਨੂੰ ਕੋਈ ਚੜੇਲੀ ਟੱਕਰ ਜੇ ਫੇਰ ਲੋਟ ਆਊ ਇਹ, ਐ ਨਹੀਂ ਆਂਦਾ ਹੈਗਾ। ਲੈ ਠੰਡੀਆਂ ਹੋਈਆਂ ਪਈਆਂ ਨੇ, ਵੀ ਤੂੰ ਸਵੇਰ ਦਾ ਨਿਕਲਿਆ ਹੋਏਗਾ, ਰੋਟੀ ਪਾਣੀ ਤਾਂ ਚੱਜ ਨਾਲ ਖਾ ਲਿਆ ਕਰ ਟਾਈਮ ਸਾਰਾ।
ਤੁਸੀਂ ਇੱਥੇ?
ਹੂੰ, ਮੈਂ ਤੁਹਾਡੇ ਲਈ ਰੋਟੀ ਲੈ ਕੇ ਆਈ ਹਾਂ।
ਅੱਛਾ, ਤੁਸੀਂ ਮੇਰੇ ਲਈ ਰੋਟੀ ਬਣਾ ਕੇ ਲਿਆਏ ਹੋ?
ਤੇ ਹੋਰ, ਤੁਸੀਂ ਮੇਰੀ ਇੰਨੀ ਹੈਲਪ ਕਰੀ ਸੀ ਤੇ ਮੈਂ ਤੁਹਾਡੇ ਲਈ ਰੋਟੀ ਤਾਂ ਬਣਾ ਕੇ ਲਿਆਈ ਸਕਦੀ ਹਾਂ।
ਉਹ ਫੇਰ ਕਿੱਡੀ ਕੁ ਗੱਲ ਆ, ਮੈਂ ਤਾਂ ਥੋੜ੍ਹੀ ਜਿਹੀ ਹੈਲਪ ਕਰੀ ਸੀ, ਤੁਸੀਂ ਰੋਟੀ ਬਣਾ ਲਈ। ਨਾਲੇ ਤੁਹਾਨੂੰ ਮੇਰਾ ਘਰ ਕਿਵੇਂ ਲੱਭਿਆ?
ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਨੇ, ਘਰ ਤਾਂ ਆਪੇ ਹੀ ਲੱਭ ਜਾਂਦਾ।
ਸਹੀ ਗੱਲ ਆ ਜੀ। Thank you ਜੀ।
ਮੈਨੂੰ ਲੱਗਦਾ ਨਾ ਤੇਰਾ ਦਿਮਾਗ ਚੰਗੀ ਤਰ੍ਹਾਂ ਹਿੱਲ ਗਿਆ, ਕਦੇ ਤੂੰ ਮੈਨੂੰ ਸੌਰੀ ਕਹਿੰਦਾ ਤੇ ਕਦੇ thank you ਕਹਿੰਦਾ ਹੈਗਾ।
ਉਹ ਬੇਬੇ ਤੁਸੀਂ ਇੱਥੇ? ਨਾਲੇ ਉਹ ਕਿੱਥੇ ਗਈ?
ਉਹ ਕੌਣ?
ਇੱਥੇ ਤਾਂ ਕੋਈ ਵੀ ਨਹੀਂ ਹੈਗਾ, ਇੱਥੇ ਤਾਂ ਮੈਂ ਹੀ ਖੜੀ ਆਂ। ਵੇ ਮੈਨੂੰ ਐਂ ਦੱਸ, ਆ ਦਿਨ ਦਿਹਾੜੇ ਤੂੰ ਕਿਹੜੀ ਮਾਸੀ ਦੇ ਸੁਪਨੇ ਦੇਖੀ ਜਾਂਦਾ ਹੈ? ਕੌਣ ਸੀ ਇੱਥੇ?
ਉਹ ਬੇਬੇ ਰੋਟੀ ਮੈਨੂੰ ਫੜਾ ਕੇ ਤਾਂ ਗਈ ਆ।
ਰੋਟੀ ਤੈਨੂੰ ਮੈਂ ਫੜਾਈ ਐ, ਮੈਨੂੰ ਲੱਗਦਾ ਤੂੰ ਹੱਲ ਗਿਆ। ਚੁੱਪ ਕਰਕੇ ਰੋਟੀ ਖਾ ਲੈ।
ਉਹ ਕਿਤੇ ਮੈਂ ਸਦਾਈ ਤਾਂ ਨਹੀਂ ਹੋ ਗਿਆ? ਮੈਂ ਤਾਂ ਉਹਦੀ ਸੁਪਨੇ ਆਈ ਜਾਂਦੇ ਨੇ, ਬਾਰ-ਬਾਰ ਉਹੀ ਦਿਖ ਰਹੀ ਆ।
ਪਤਾ ਨਹੀਂ ਅੱਜ ਕੱਲ੍ਹ ਆ ਮੁੰਡੇ ਨੂੰ ਕੀ ਹੋਈ ਜਾਂਦਾ, ਮੈਨੂੰ ਤਾਂ ਨਾ ਲੱਗਦਾ ਸੱਚੀ ਇਹਦਾ ਦਿਮਾਗ ਹੀ ਹਿੱਲ ਗਿਆ, ਉਹੀ ਊਟ ਪਟਾਂਗ ਜੀ ਮਰੀ ਜਾਂਦਾ।
ਤੁਸੀਂ ਇੱਥੇ?
ਹਾਂ, ਮੈਂ ਇੱਥੇ। ਕੀ ਗੱਲ ਹੋ ਗਈ? ਤੁਸੀਂ ਰੋਟੀ ਕਿਉਂ ਨਹੀਂ ਖਾ ਰਹੇ? ਰੁਕ ਕਿਉਂ ਗਏ?
ਉਹ ਨਾਲੇ ਜਦੋਂ ਮੰਮੀ ਇੱਥੇ ਆਈ ਸੀ ਉਦੋਂ ਤਾਂ ਤੁਸੀਂ ਇੱਥੇ ਹੈ ਨਹੀਂ ਸੀ, ਕਿੱਥੇ ਸੀ ਤੁਸੀਂ?
ਲੈ, ਮੈਂ ਕਿੱਥੇ ਜਾਣਾ, ਮੈਂ ਤਾਂ ਇੱਥੇ ਹੀ ਬੈਠੀ ਸੀ। ਕੀ ਗੱਲ, ਤੁਹਾਨੂੰ ਮੈਂ ਦਿਖੀ ਨਹੀਂ? ਲੈ, ਕੀ ਸੋਚ ਰਹੇ ਹੋ? ਲਿਆਓ, ਮੈਂ ਤੁਹਾਨੂੰ ਆਪਣੇ ਹੱਥਾਂ ਨਾਲ ਰੋਟੀ ਖਵਾਉਂਦੀ ਹਾਂ।
ਨਹੀਂ।
ਉਹ ਸੁਣ ਤਾਂ ਲਓ।
ਜੋਤ, ਕੀ ਹੋ ਗਿਆ ਪੁੱਤ? ਆ ਨਾਲੇ ਹੁਣ ਬਾਹਰ ਹੀ ਆ ਗਿਆ। ਨਾਲੇ ਮੈਂ ਉਦੋਂ ਤੈਨੂੰ ਕਿਹਾ ਸੀ ਵੀ ਰੋਟੀ ਖਾ ਲੈ, ਰੋਟੀ ਖਾ ਲੈ, ਉਦੋਂ ਤੂੰ ਮੰਨਿਆ ਨਹੀਂ ਹੈਗਾ। ਮੈਨੂੰ ਤਾਂ ਐ ਸੀ ਮੈਂ ਕਿਹਾ ਚੱਲ ਹੋਰ ਰੋਟੀ ਫੜਾ ਕੇ ਆਵਾਂ, ਤੂੰ ਰੋਟੀ ਆਹੀ ਚੱਕੀ ਫਿਰਦਾ ਹਲੇ।
ਉਹ ਪਤਾ ਨਹੀਂ ਬੇਬੇ, ਮੈਨੂੰ ਰੋਟੀ ਖਾ ਲੈਣ ਦੇ।
ਹਾਏ ਰੱਬਾ, ਵੇ ਪੁੱਤ, ਕਿਤੇ ਤੂੰ ਤਿੰਨ ਕੰਨੀਆਂ ਟੂਣਾ ਤਾਂ ਨਹੀਂ ਟੱਪਿਆ ਆ? ਮੈਨੂੰ ਤਾਂ ਲੱਗਦਾ ਨਾ ਬਾਬੇ ਕੋਲੇ ਜਾ ਕੇ ਤਵੀਤ ਕਰਾਉਣਾ ਪਊਗਾ, ਜਿਹੜਾ ਤੂੰ ਊਟ ਪਟਾਂਗ ਜਾ ਕਰੀ ਜਾਂਦਾ। ਹਰਕਤਾਂ ਤਾਂ ਦੇਖ ਲੈ ਕਿੱਦਾਂ ਦੀ ਕਰੀ ਜਾਂਦਾ ਤੂੰ। ਹੋਇਆ ਕੀ ਹੈ ਪੁੱਤ ਤੈਨੂੰ? ਕਿੰਨਾ ਡਰਿਆ ਜਾ ਬੈਠੇ ਤੂੰ, ਗੱਲ ਕੀ ਹੈ? ਨਾ ਦੱਸਦਾ ਨਾ ਬੋਲਦਾ।
ਓਹੋ, ਇਹਨੂੰ ਹੁਣ ਕੀ ਹੋ ਗਿਆ? ਚੰਗੀ ਭਲੀ ਚਲਦੀ ਚਲਦੀ, ਇਹ 'ਚ ਤਾਂ ਕਿੱਕ ਵੀ ਨਹੀਂ ਹੈਗੀ ਵੀ ਬੰਦਾ ਕਿੱਕ ਮਾਰ ਕੇ ਸਟਾਰਟ ਕਰ ਲੂਗਾ। ਇੱਥੇ ਕਿਸੇ ਨੂੰ ਕਹਿ ਵੀ ਨਹੀਂ ਸਕਦੀ ਮੈਂ। ਓਹੋ, ਕਿੱਥੇ ਫਸ ਗਈ ਮੈਂ ਵੀ ਆ ਕੇ।
ਕਾਲੇ ਓਏ।
ਹੋ।
ਯਾਰ ਮੈਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਚਾਰੇ ਸਪੇਰੇ ਉਹੀ ਕੁੜੀ ਦਿਸੀ ਜਾਂਦੀ ਆ।
ਕਿਹੜੀ ਓਏ? ਉਹ ਬਦਤਮੀਜ਼ ਜੀ।
ਓ ਯਾਰ ਬਦਤਮੀਜ਼ ਨਾ ਕਹਿ, ਉਹ ਤਾਂ ਤੇਰੀ ਭਰਜਾਈ ਆ।
ਉਹ ਭਰਜਾਈ ਕਾਹਦੀ ਹੈਗੀ? ਨਾ ਤਾਂ ਕੋਈ ਥਾਂ ਟਿਕਾਣਾ ਪਤਾ, ਨਾ ਆਪਣੇ ਕੋਲ ਕੋਈ ਉਹਦਾ ਨੰਬਰ ਨੰਬਰ ਹੈਗਾ। ਐਂ ਕਾਹਦੀ ਭਰਜਾਈ ਹੋ ਗਈ ਉਹ? ਨਾਲੇ ਯਾਰ ਤੈਨੂੰ ਇੱਕੋ ਹੀ ਕੁੜੀ ਲੱਭੀ ਸੀਗੀ ਬਦਤਮੀਜ਼ ਜੀ। ਦੇਖ ਲੈ ਕੱਲ ਗਲਤੀ ਵੀ ਆਪ ਨਾਲ ਸਕੂਟਰੀ ਮਾਰੀ ਲਿਆ ਕੇ, ਤਾਂ ਵੀ ਆਪਣੀ ਗਲਤੀ ਕੱਢਦੀ ਸੀਗੀ। ਤੂੰ ਵੀ ਊਈਂ ਰਾਹ ਜਾਂਦੀ ਨੂੰ ਪਸੰਦ ਕਰਕੇ ਬਹਿ ਜਾਣਾ।
ਉਹ ਯਾਰ ਚੰਗਾ ਯਾਰ, ਤੂੰ ਹੀ ਨਾ ਤੰਗ ਕਰੀ ਜਾ ਹੁਣ।
ਓਏ ਯਾਰ, ਹੁਣ ਤਾਂ ਉਹੀ ਤੇਰੀ ਭਰਜਾਈ ਆ, ਬਸ ਉਹਦੀ ਗਰਾਰੀ ਅੜ ਗਈ।
ਓਏ ਜੋਤਾ, ਨਾ ਤਾਂ ਯਾਰ ਉਹਦੇ ਹੀ ਆਪਣੇ ਕੋਲੇ ਫੋਟੋ ਆ ਗਈ ਤੇ ਨਾ ਕੋਈ ਨੰਬਰ ਆ। ਆਪਾਂ ਤਾਂ ਐਂ ਵੀ ਨਹੀਂ ਹੈਗਾ ਵੀ ਕਿਸੇ ਨੂੰ ਫੋਟੋ ਦਿਖਾ ਕੇ ਪਤਾ ਕਰ ਲਾਂਗੇ ਵੀ ਆਹ ਕੁੜੀ ਨੂੰ ਜਾਣਦੇ ਹੋਗੇ। ਜੇ ਨੰਬਰ ਹੁੰਦਾ ਤਾਂ ਆਪਾਂ ਫੇਰ ਵੀ ਉਹਨੂੰ ਪੁੱਛ ਲੈਂਦੇ ਫੋਨ ਫੋਨ ਕਰਕੇ ਵੀ ਕਿੱਧਰ ਰਹਿੰਦੇ ਹੋ ਤੁਸੀਂ, ਕਿੱਥੇ ਹੋ।
ਉਹ ਕਾਲੇ, ਕਿਉਂ ਤੰਗ ਕਰੀ ਜਾਂਦਾ ਮੈਨੂੰ?
ਉਹ ਯਾਰ ਜੇ ਤੈਨੂੰ ਪਸੰਦ ਹੀ ਆ ਗਈ ਸੀ ਤੂੰ ਕੱਲ੍ਹ ਹੀ ਦੱਸ ਦਿੰਦਾ, ਉਹਨੂੰ ਆਪਾਂ ਰੋਕ ਕੇ ਪੁੱਛ ਹੀ ਲੈਂਦੇ ਵੀ ਸਾਡਾ ਭਾਈ ਜੋਤ ਐਂ ਕਹਿੰਦਾ ਗਾ ਬਰਾਤ ਲੈ ਕੇ ਆਉਣੀ ਹੈਗੀ ਘਰੇ।
ਓਏ ਬਸ ਯਾਰ, ਤੂੰ ਰਹਿਣ ਦੇ, ਤੂੰ ਨਹੀਂ ਸਮਝ ਸਕਦਾ।
ਉਹ ਚੱਲ ਆਇਆ ਚੱਲੀਏ ਆਪਾਂ। ਉਹ ਜੋਤ ਓਏ, ਭਾਬੀ ਲੱਭ ਗਈ ਓਏ।
ਹੂੰ। ਕਿੱਥੇ ਆ?
ਦੇਖ ਉਹ ਖੜੀ ਆ, ਸਕੂਟਰੀ ਖਰਾਬ ਹੋ ਰਹੀ ਆ ਮੈਨੂੰ ਲੱਗਦਾ ਉਹਦੀ।
ਹਾਂ ਯਾਰ, ਲੱਗਦੀ ਤਾਂ ਉਹੀ ਆ।
ਉਹ ਲੱਗਦੀ ਨਹੀਂ, ਉਹ ਹੈਗੀ ਉਹ ਆ, ਮੈਂ ਚੰਗੀ ਤਰ੍ਹਾਂ ਜਾਣਦਾ, ਇਹ ਉਹੀ ਬਦਤਮੀਜ਼ ਜਿਹੀ ਕੁੜੀ ਆ।
ਓ ਯਾਰ, ਬਦਤਮੀਜ਼ ਨਾ ਕਿਹਾ ਕਰ ਯਾਰ, ਤੈਨੂੰ ਕਿੰਨੇ ਵਾਰ ਕਿਹਾ।
ਤੇਰੇ ਕੋਲੇ ਮੌਕਾ ਆ, ਜਾ ਕੇ ਉਹਦੇ ਨਾਲ ਗੱਲ ਕਰ ਲਾ।
ਚੱਲ ਆ ਜਾ, ਦੇਖਦੇ ਆ।
ਓਹੋ, ਚੱਲ ਪਾ, ਕੀ ਹੋ ਗਿਆ ਤੈਨੂੰ? ਅੱਧੇ ਰਸਤੇ 'ਚ ਲਿਆ ਕੇ ਸਕੂਟਰੀ ਖੜਾਤੀ ਮੈਨੂੰ।
ਸਤਿ ਸ਼੍ਰੀ ਅਕਾਲ ਜੀ। ਕੀ ਗੱਲ ਹੋ ਗਈ ਸਕੂਟਰੀ ਨੂੰ?
ਪਤਾ ਨਹੀਂ ਕੀ ਹੋ ਗਿਆ, ਚੰਗੀ ਭਲੀ ਚਲਦੀ ਚਲਦੀ ਖੜ ਗਈ, ਹੁਣ ਸਟਾਰਟ ਹੀ ਨਹੀਂ ਹੋ ਰਹੀ। ਕਦੋਂ ਦੀ ਇਹਦੇ ਆਲੇ ਦੁਆਲੇ ਗੇੜੇ ਦੇਈ ਜਾਂਦੀ ਆ ਮੈਂ।
ਉਹ ਚਲੋ ਕੋਈ ਗੱਲ ਨਹੀਂ। ਉਹ ਕਾਲੇ, ਦੇਖੀ ਕੀ ਗੱਲ ਹੋ ਗਈ ਯਾਰ।
ਹਾਂ ਦੇਖਦਾ ਮੈਂ।
ਕੋਈ ਨਾ, ਦੇਖ ਲੂਗਾ ਇਹ, ਹੋ ਜੂ ਸੈੱਟ।
ਇਹ ਸਕੂਟਰੀਆਂ ਦਾ ਵੀ ਔਖਾ ਹੀ ਹੈ, ਬਿਜਲੀ ਵਾਲੀਆਂ ਦਾ ਤਾਂ।
ਓਏ ਕੋਈ ਪ੍ਰੋਬਲਮ ਨਹੀਂ ਇਹਦਾ ਜੋਤਾ, ਇਹਦਾ ਠੀਕ ਆ ਗਈ।
ਹੋ ਗਈ ਸੈੱਟ?
ਉਹ ਇਹਦਾ ਸਟੈਂਡ ਲੱਗਿਆ ਹੁੰਦਾ ਗਾ, ਇਹ ਚੱਲਦੀ ਨਹੀਂ ਹੁੰਦੀ ਕਈ ਵਾਰ।
ਸਟੈਂਡ ਲੱਗਣ
ਚਲੋ ਕੋਈ ਗੱਲ ਨਹੀਂ।
ਆਹ ਦੇਖ,
ਹਾਂ, ਚੱਲ ਵੀ।
ਲੈ
ਇਹ ਤਾਂ ਉਹੀ ਪ੍ਰੋਬਲਮ ਆ, ਇਹ ਬੰਦ ਹੋ ਜਾਂਦੇ ਨੇ, ਸੈਂਸਰ ਹੁੰਦਾ ਗਾ ਜੀ।
ਅੱਛਾ, ਫਿਰ ਮੈਨੂੰ ਇੰਨਾ ਪਤਾ ਨਹੀਂ, ਮੈਂ ਇਹਦਾ ਘੱਟ ਹੀ ਯੂਜ਼ ਕਰੀ ਹੈ, ਮੈਂ ਦੂਸਰੀ ਜ਼ਿਆਦਾ ਯੂਜ਼ ਕਰਦੀ ਹਾਂ।
ਚਲੋ ਕੋਈ ਗੱਲ ਨਹੀਂ, ਹੁਣ ਤਾਂ ਪਤਾ ਲੱਗ ਗਿਆ, ਹੁਣ ਤੁਸੀਂ ਜਾ ਸਕਦੇ ਹੋ।
ਹਾਂ ਹਾਂ ਹਾਂ, thank you so much, thank you. ਨਹੀਂ ਤਾਂ ਮੈਂ ਇੱਥੇ ਹੀ ਖੜੀ ਰਹਿੰਦੀ।
ਓਏ ਜੋਤਾ, ਕਿੰਨਾ ਟਾਈਮ ਇਹਨੂੰ ਐਂ ਦੇਖੀ ਜਾਏਗਾ, ਇਹਦਾ ਕੋਈ ਪਤਾ ਪਤਾ ਕਰ ਲਾ, ਰਿਸ਼ਤਾ ਰੁਸ਼ਤਾ ਹੀ ਭੇਜ ਕੇ ਵਿਆਹ ਵੂਹ ਕਰਾ ਲਾ ਇਹਦੇ ਨਾਲ।
ਗੱਲ ਤਾਂ ਤੇਰੀ ਵੀ ਸਿਆਣੀ ਆ, ਤੂੰ ਇੰਨਾ ਮਾੜਾ ਤਾਂ ਹੈ ਨਹੀਂ ਜਿੰਨਾ ਲੱਗ ਰਿਹਾ ਸੀ।
ਓਏ ਤੂੰ ਐਂ ਕਰ, ਇੱਥੇ ਖੜਾ ਗੱਲਾਂ ਨਾ ਮਾਰ, ਆਪਾਂ ਮੋਟਰਸਾਈਕਲ ਚੱਕਦੇ ਆ ਤੇ ਇਹਦੇ ਮਗਰ ਚੱਲਦੇ ਆ, ਫੇਰ ਇਹ ਐਡਰੈਸ ਪਤਾ ਲੱਗੂ ਇਹਦਾ।
ਚੱਲ ਚੱਲੀਏ ਫਿਰ, ਚੱਲ ਦੇਖਦੇ ਹਾਂ।
ਚੱਲ ਆ ਪੁੱਛ ਕੇ। ਓਏ ਆਇਆ ਆਇਆ ਜੋਤਾ।
ਓਏ ਕੀ ਗੱਲ ਹੋ ਗਈ, ਇੰਨੀ ਠੰਡ 'ਚ ਪਤੰਦਰਾ ਬੁਲਾਇਆ, ਕੀ ਲੱਭ ਗਿਆ ਤੈਨੂੰ?
ਓਏ ਬਹੁਤ ਵਧੀਆ ਚੀਜ਼ ਲੱਭੀ ਹੈਗੀ, ਤੂੰ ਵੀ ਸੁਣ ਕੇ ਖੁਸ਼ ਹੋ ਜਾਣਾ। ਉਹ ਭਾਬੀ ਦਾ ਐਡਰੈਸ ਲੱਭ ਗਿਆ।
ਉਹ ਕਿਹੜੀ ਭਾਬੀ?
ਓਏ ਉਹੀ ਰਸਤੇ ਵਾਲੀ ਭਾਬੀ, ਹੋਰ ਕਿਹੜੀ ਭਾਬੀ ਯਾਰ। ਤੇ ਨਾਲੇ ਮੈਨੂੰ ਤਾਂ ਵਿਚੋਲਾ ਵੀ ਮਿਲ ਗਿਆ ਜਿਹੜਾ ਆਪਣਾ ਰਿਸ਼ਤਾ ਕਰਾ ਸਕਦਾ ਹੈਗਾ, ਤੇਰੇ ਪਿੰਡ ਦੇ ਉਧਰੋਂ।
ਅੱਛਾ ਅੱਛਾ ਬਾਈ, ਉਹ ਰੱਬ ਤੇਰੇ ਵਰਗਾ ਦੋਸਤ ਹਰੇਕ ਨੂੰ ਦੇਵੇ, ਤਾਂ ਯਾਰ ਖੁਸ਼ੀ ਦੀ ਗੱਲ ਆ।
ਹੋਰ
ਓਏ ਚੱਲ ਫਿਰ, ਹੁਣ ਇੱਥੇ ਬੈਠੇ ਕੀ ਕਰਦੇ ਆ? ਆਪਾਂ ਵਿਚੋਲੇ ਨੂੰ ਜਾ ਕੇ ਮਿਲ ਕੇ ਆਉਣਾ ਤੇ ਗੱਲਬਾਤ ਕਰਕੇ ਆਉਣੀ ਆ।
ਚੱਲ ਫਿਰ ਚੱਲੀਏ, ਲੇਟ ਗਏ ਹੁੰਨੇ ਆ।
ਆ ਜਾ।
ਕਿੱਥੇ ਆ ਵਿਚੋਲੇ ਦਾ ਘਰ?
ਓਏ ਆ ਲੈ, ਹੋ ਕਿੱਧਰ ਜਾ ਰਿਹਾ ਹੈਗਾ?
ਵਧੀਆ ਕਾਲੇ, ਵਧੀਆ, ਤੂੰ ਦੱਸ।
ਵਧੀਆ ਜੀ, ਕਿੱਧਰ ਜਾਂਦਾ ਸੀਗਾ?
ਉਹ ਮੈਂ ਤਾਂ ਪਿੰਡ 'ਚ ਗੇੜਾ ਦੇ ਕੇ ਆਉਂਦਾ ਸੀਗਾ।
ਹੋਰ ਕੀ ਹਾਲ ਨੇ ਬਾਈ?
ਉਹ ਇਸ ਤਾਂ
ਵਧੀਆ, ਚੜ੍ਹਦੀ ਕਲਾ ਵੀਰੇ।
ਉਹ ਗੱਲ ਨਹੀਂ ਕਰੀ ਤੇਰੇ ਨਾਲ ਆ ਮੁੰਡੇ ਬਾਰੇ, ਉਹ ਕੰਮ ਆਇਆ ਸੀ ਮੈਂ ਤਾਂ।
ਅੱਛਾ, ਰਿਸ਼ਤੇ ਵਾਲੀ।
ਹਾਂ ਹਾਂ, ਤੇ ਰਿਸ਼ਤਾ ਇਸ ਤਰੀਕੇ ਨਾਲ ਕਰਾਉਣਾ ਗਾ, ਉਹਨਾਂ ਨੂੰ ਕੋਈ ਸ਼ੱਕ ਨਾ ਹੋਵੇ, ਉਹਨਾਂ ਨੂੰ ਐਂ ਲੱਗੇ ਵੀ ਬਸ ਇਹ ਤਾਂ ਪਰਮਾਤਮਾ ਵੱਲੋਂ ਮੇਲ ਹੋਈ ਹੋਈ ਸੀ ਪਹਿਲਾਂ।
ਹਾਂਜੀ।
ਓਹੋ, ਤੂੰ ਇਹ ਗੱਲ ਤੋਂ ਬੇਫਿਕਰ ਸਮਝ ਮੈਨੂੰ, ਇਹ ਤਾਂ ਕੰਮ ਹੋਈ ਸਮਝ। ਨਾਲੇ ਮੇਰੀ ਉਂਗਲ ਤੇ ਗੁੱਟ ਦਾ ਖਿਆਲ ਜ਼ਰੂਰ ਰੱਖਿਓ।
ਓਏ ਬਾਈ, ਉਹ ਗੱਲ ਦੀ ਤੂੰ ਟੈਨਸ਼ਨ ਨਾ ਲੈ, ਬਾਹਰ ਰਿਸ਼ਤਾ ਹੀ ਪੂਰ ਚੜ੍ਹਦੇ ਕਿਵੇਂ ਮਰਜੀ, ਬਸ ਉਹਨਾਂ ਨੂੰ ਸ਼ੱਕ ਨਾ ਹੋਵੇ ਵੀ ਅਸੀਂ ਤੁਹਾਡੇ ਲਵੇ ਆਏ ਸੀ।
ਉਹ ਮੈਂ ਰਿਸ਼ਤਾ ਕਰਾਵਾਂ ਪੂਰ ਨਾ ਚੜੇ, ਇਹ ਤਾਂ ਹੋ ਨਹੀਂ ਸਕਦਾ। ਕੋਈ ਨਾ, ਹੁਣ ਮੈਂ ਕੁੜੀਆਂ ਦੇ ਜਾ ਕੇ ਆਉਂਗਾ, ਨਾਲੇ ਉੱਧਰ ਜਾਣਾ ਤਾਂ ਹੈਗਾਗਾ।
ਹਾਂ।
ਹੁਣ ਤੁਸੀਂ ਵੀ ਘਰੇ ਜਾਓ, ਪਰ ਗੁੱਟ ਦਾ ਖਿਆਲ ਜ਼ਰੂਰ ਰੱਖਿਓ।
ਤੇ
ਉਹ ਤਾਂ ਜੀ ਟੈਨਸ਼ਨ ਨਾ ਲੈ, ਕੋਈ ਚੱਕਰ ਨਹੀਂ।
ਕੋਈ ਨਾ, ਫਿਕਰ ਨਾ ਕਰ, ਮੈਂ ਹੈਗਾ ਨਾ, ਤੇਰਾ ਸਾਰਾ ਮਾਨ ਤਾਨ ਕਰਵਾਉਂਗਾ।
ਬਸ ਠੀਕ ਆ, ਤੇਰੇ ਕਰਕੇ ਕਰਵਾ ਰਿਹਾ, ਨਹੀਂ ਮੈਂ ਕਿਸੇ ਤੇ ਇੰਨਾ ਵਿਸ਼ਵਾਸ ਨਹੀਂ ਕਰਦਾ।
ਹਾਂ। ਓਏ ਚੱਲ ਉਹ ਕਰਾਇਆ ਚੰਗਾ ਕੰਮ, ਆਪਣਾ ਆਪਣਾ ਭਰਾ ਹੀ ਹੈਗਾ ਇਹ।
ਚੱਲ ਠੀਕ ਆ ਫਿਰ।
ਹਾਂ ਚੰਗਾ।
ਚਲੋ ਚੱਲੀਏ ਫਿਰ ਆਪਾਂ।
ਚੰਗਾ।
ਹਾਂ।
ਲੈ ਝਾੜੂ ਲਾ ਦਾਂ, ਵਿਚਾਰੀ ਫਿਰ ਸਾਰਾ ਦਿਨ ਕੰਮ ਕਰਦੀ ਰਹਿੰਦੀ ਕੁਛ।
ਬਾਪੂ।
ਉਹ ਮੈਨੂੰ ਲਾ ਦੇਣ ਦੇ ਪੁੱਤ ਝਾੜੂ।
ਬਹਿ ਜਾ ਬਾਪੂ ਇੱਥੇ।
ਉਹ ਫੇਰ ਕੀ ਹੋ ਗਿਆ ਪੁੱਤ?
ਤੈਨੂੰ ਬਾਪੂ ਮੈਂ ਕਿੰਨੀ ਵਾਰੀ ਮਨਾ ਕਰਿਆ ਕਿ ਜਦੋਂ ਮੈਂ ਆਉਣੀ ਹੁੰਨੀ ਆ ਮੈਂ ਆਪੇ ਕਰ ਦਿਆ ਕਰੂੰਗੀ, ਪਿਆ ਰਹਿਣ ਦਿਆ ਕਰ, ਸਾਰੀ ਦਿਹਾੜੀ ਐਵੇਂ ਖੱਜਲ ਖੁਆਰ ਹੁੰਦਾ ਰਹਿਣਾ ਤੂੰ।
ਉਹ ਪੁੱਤ ਘਰ ਦੇ ਕੰਮ ਦਾ ਮਿਹਣਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਹੁਣ ਤੂੰ ਸਾਰਾ ਦਿਨ ਇੰਨੇ ਕੰਮ ਕਰਦੀ ਹੈਗੀ, ਪਹਿਲਾਂ ਕੰਮ ਕਰਕੇ ਆਪਣੇ ਪੜਨ ਜਾਨੀ ਹੈਗੀ, ਫਿਰ ਆ ਕੇ ਘਰ ਦੇ ਕੰਮ ਕਰਦੀ ਹੈਗੀ, ਇੰਨੇ ਕੰਮ ਕਰਨੇ ਪੈਂਦੇ ਆ ਤੈਨੂੰ। ਮੈਂ ਕਿਹਾ ਚੱਲ ਥੋੜਾ ਜਿਹਾ ਮੈਂ ਝਾੜੂ ਲਾਣਾ, ਕੀ ਗੱਲ ਹੈ ਇਹ? ਕੁਛ ਨਹੀਂ ਹੁੰਦਾ, ਕੋਈ ਫਰਕ ਨਹੀਂ ਪੈਂਦਾ।
ਬਾਪੂ ਤੁਸੀਂ ਚੰਗੇ ਲੱਗਦੇ ਹੋ ਏਦਾਂ ਝਾੜੂ ਲਾਉਂਦੇ ਮੇਰੇ ਹੁੰਦੇ ਹੋਏ, ਉਹੀ ਗੱਲਾਂ ਫੇਰ ਤੁਹਾਡੀਆਂ।
ਓਏ ਪੁੱਤ, ਜਦੋਂ ਤੇਰਾ ਵਿਆਹ ਹੋ ਗਿਆ ਫਿਰ ਵੀ ਤੇਰੇ ਬਾਪੂ ਨੇ ਲਾਉਣਾ ਹੈ, ਹੋਰ ਕੀ ਆ।
ਲੈ ਬਾਪੂ, ਮੈਂ ਤਾਂ ਹਜੇ ਵਿਆਹ ਨਹੀਂ ਕਰਾਉਣਾ ਹੈਗਾ। ਤੇ ਪਹਿਲੀ ਗੱਲ ਤਾਂ ਇਹ ਆ, ਜੇ ਮੈਂ ਕੋਈ ਵਿਆਹ ਕਰਵਾਉਂਗੀ ਵੀ ਨਾ, ਮੈਂ ਤਾਂ ਆਪਣੇ ਲਈ ਇਹੋ ਜਿਹਾ ਮੁੰਡਾ ਲੱਭੂੰਗੀ ਜਿਹੜਾ ਨਾ ਮੇਰੀਆਂ ਉਂਗਲਾਂ ਤੇ ਨੱਚੇ, ਵੀ ਜੇ ਮੈਂ ਉਹਨੂੰ ਕਹਾਂ ਮੈਂ ਆਪਣੇ ਬਾਪੂ ਨੂੰ ਹੁਣੀ ਮਿਲਣ ਜਾਣਾ ਤਾਂ ਹੁਣੀ ਮੈਨੂੰ ਛੱਡ ਕੇ ਤੁਹਾਡੇ ਕੋਲ ਆਵੇ, ਤੇ ਜੇ ਮੈਂ ਉਹਨੂੰ ਕਹਾਂ ਵੀ ਮੈਂ ਆਪਣੇ ਬਾਪੂ ਨੂੰ ਆਪਣੇ ਕੋਲੇ ਰੱਖਣਾ ਤੇ ਉਹਨੂੰ ਇਹ ਸਭ ਗੱਲਾਂ ਤੋਂ ਕੋਈ ਇਤਰਾਜ਼ ਨਾ ਹੋਵੇ, ਬਸ ਮੈਨੂੰ ਰੋਕ ਟੋਕ ਨਾ ਕਰੇ।
ਅੱਛਾ ਚਲੋ ਕੋਈ ਨਾ ਪੁੱਤ, ਜੇ ਹੋ ਜਾਣਾ ਪ੍ਰਮਾਤਮਾ ਨੇ ਤੇਰੇ ਕਰਮਾਂ 'ਤੇ ਲਿਖਿਆ, ਮਿਲਣਾ ਤਾਂ ਉਹੀ ਹੈ, ਹੋਰ ਕੀ ਆ।
ਬਾਪੂ ਜੀ, ਕਰਮ ਵੀ ਤਾਂ ਆਪਾਂ ਨੂੰ ਆਪ ਹੀ ਬਣਾਉਣੇ ਪੈਂਦੇ ਨੇ।
ਇਹ ਤਾਂ ਪਤਾ ਹੈਗਾ ਨਾ, ਮੈਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਮੇਰੀ ਧੀ ਨੂੰ ਜਿਹੋ ਜਿਹਾ ਚਾਹੁੰਦੀ ਹੈ ਨਾ ਉਹੋ ਜਿਹਾ ਵਰ ਮਿਲ ਜੇ।
ਬਸ ਤੇ ਮੈਂ ਇਹ ਅਰਦਾਸ ਕਰਦੀ ਆ ਵੀ ਜਿਹੋ ਜਿਹਾ ਮਰਜ਼ੀ ਮਿਲੇ, ਬਸ ਮੇਰੇ ਬਾਪੂ ਨੂੰ ਮੇਰੇ ਤੋਂ ਦੂਰ ਨਾ ਕਰੇ।
ਕੋਈ ਗੱਲ, ਤੂੰ ਐ ਕਰ, ਚਾਹ ਬਣਾ ਲਿਆ ਤੇ ਨਾਲੇ ਮੈਂ ਪੀ ਲੂੰਗਾ ਤੇ ਨਾਲੇ ਤੂੰ ਪੀ ਲਈ।
ਹਾਂ ਬਣਾ। ਹਾਂ।
ਸ਼ੁਕਰ ਹੈ ਵਾਹਿਗੁਰੂ, ਮੇਰੀ ਧੀ ਤੇ ਮਿਹਰ ਭਰੇ ਹੱਥ ਰੱਖੀ, ਕੋਈ ਚੰਗਾ ਮੁੰਡਾ ਮਿਲ ਜੇ ਜਿਹੜਾ ਇਹਨੂੰ ਸਮਝੇ, ਬਹੁਤ ਸਿਆਣੀ ਆ।
ਆਹ ਤਾਂ ਵਧੀਆ ਹੋ ਗਏ ਟਮਾਟਰ।
ਲੈ ਆ ਬੈਠਾ। ਹੋਰ ਵੀ ਜਗਤਾਰ ਘਰੇ ਆ?
ਓ ਬਾਈ, ਆਜੋ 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 ਆਜੋ, ਉਧਰ ਦੀ ਆ ਜਾਂਦਾ ਸਾਹਿਬ ਸੀ। ਹੋਰ ਕੁਲਦੀਪ ਸਿੰਘ ਕਿਵੇਂ ਆ?
ਉਹ ਕੋਈ ਨਾ, ਫੇਰ ਕੀ ਹੋ ਗਿਆ?
ਠੀਕ ਠਾਕ ਹੋ? ਸਿਹਤ?
ਉਹ ਸਾਰਾ ਦਿਨ ਕੰਮ ਕਰਦਾ ਰਹਿਣਾ, ਕਦੇ ਵਿਹਲਾ ਵੀ ਰਹਿ ਜਾ ਕਰ।
ਉਹ ਮੈਂ ਆਖਿਆ ਬਾੜੀ ਜੀ ਲਾਈ ਸੀਗੀ, ਪਾਣੀ ਛੱਡ ਦਿੰਨੇ ਆ, ਨਾਲੇ ਟਮਾਟਰ ਹੋ ਗਏ, ਖਾਇਆ ਕਰਾਂਗੇ ਵਧੀਆ, ਤੜਕੇ ਲਾਇਆ ਕਰਾਂਗੇ, ਨਾਲੇ ਤੈਨੂੰ ਖਵਾਇਆ ਕਰਾਂਗੇ।
ਚਲੋ ਵਧੀਆ ਗੱਲ ਆ। ਹਾਂ, ਇਹ ਤਾਂ ਗੱਲ ਹੈਗੀ ਆ। ਓਹੋ, ਸਾਰੇ ਵਧੀਆ, ਤੂੰ ਦੱਸ।
ਘਰ ਪਰਿਵਾਰ ਤਾਂ ਠੀਕ ਹੈ ਸਾਰਾ? ਮੈਂ ਬਹੁਤ ਵਧੀਆ, ਬਹੁਤ ਸੋਹਣਾ ਚੱਲੀ ਜਾਂਦਾ ਸਾਰਾ, ਠੀਕ ਠਾਕ ਹੈ। ਕਿਵੇਂ ਚੱਕਰ ਮਾਰਿਆ?
ਉਹ ਮੈਂ ਤਾਂ ਆਪਣੀ ਗੁੱਡੀ ਵਾਸਤੇ ਰਿਸ਼ਤਾ ਲੈ ਕੇ ਆਇਆ ਸੀ।
ਅੱਛਾ,
ਹਾਂ, ਰਿਸ਼ਤਾ ਬਹੁਤ ਵਧੀਆ ਗਾ।
ਫਿਰ ਆਪਾਂ ਦੇਖ ਲਾਂਗੇ, ਪਹਿਲਾਂ ਕੁੜੀ ਨਾਲ ਗੱਲ ਕਰਨੀ ਪੈਣੀ ਆ ਸਾਰੀ, ਕੁੜੀ ਨੂੰ ਪੁੱਛ ਲਾਂਗੇ ਕੁੜੀ ਕੀ ਕਹਿੰਦੀ ਹੈਗੀ।
ਉਹ ਕੁੜੀ ਨੂੰ ਕੀ ਪੁੱਛਣਾ, ਇੰਨਾ ਸੋਹਣਾ ਰਿਸ਼ਤਾ, ਆਪਣੀ ਕੁੜੀ ਉੱਥੇ ਰਾਜ ਕਰੂਗੀ।
ਉਹ ਤਾਂ ਕਰ ਤੇਰੀ ਠੀਕ ਆ ਬਾਈ, ਪਰ ਫਿਰ ਵੀ ਜਵਾਨਾ ਬਾਈ, ਬੱਚਿਆਂ ਨੂੰ ਪੁੱਛ ਲੈਣਾ ਚਾਹੀਦਾ। ਥੋੜਾ ਮੋਟਾ ਪੁੱਛ ਲਾਂਗੇ ਬਾਈ ਜੀ, ਪੁੱਛ ਕੇ ਤੈਨੂੰ ਦੱਸ ਦੂੰਗਾ ਸਾਰਾ।
ਚੱਲ ਠੀਕ ਆ। ਉਹ ਹੁਣ ਉਰੇ ਖੜ ਕੇ ਗੱਲਾਂ ਕਰਿਆ, ਬਿਠਾਵੇਂਗਾ ਵੀ?
ਆ ਜਾ ਫਿਰ ਚਾਹ ਪੀਨੇ ਆ। ਹੋਰ ਸੁਣਾ ਪਹਿਲਾਂ, ਠੀਕ ਠਾਕ ਹੈ?
ਚੱਲ ਆ ਜਾ। ਸਾਰੇ ਵਧੀਆ। ਓਹੋ, ਚੜ੍ਹਦੀ ਕਲਾ।
ਮਮਤਾ, ਉਹ ਤੂੰ ਪੁੱਤ ਇੱਥੇ ਬੈਠਾਂਗਾ,
ਹਾਂਜੀ ਬਾਪੂ ਜੀ।
ਮੈਂ ਉਧਰ ਕਮਰੇ ਵੱਲ ਦੇਖੀ ਜਾਨਾਗਾ।
ਮੈਂ ਨਾ ਤਾਂ ਇੱਥੇ ਆ ਗਈ, ਅੰਦਰ ਤਾਂ ਬਾਪੂ ਮੈਨੂੰ ਠੰਡ ਲੱਗੀ ਜਾਂਦੀ ਸੀ, ਇੱਥੇ ਵਧੀਆ।
ਆਪਣੇ ਕਮਰੇ 'ਚ ਬਾਕੀ ਠੰਡ ਹੈ।
ਹੋਰ ਇੱਥੇ ਵਧੀਆ ਧੁੱਪ ਆ ਰਹੀ ਸੀ, ਤਾਂ ਕਰਕੇ ਇੱਥੇ ਆਏ।
ਤੇ ਹੋਰ ਸਾਰਾ ਠੀਕ ਠਾਕ ਹੈ? ਪੜ੍ਹਾਈ ਕਿਵੇਂ ਚੱਲਦੀ ਤੇਰੀ?
ਬਸ ਚੱਲੀ ਜਾਂਦੀ ਆ ਬਾਪੂ ਜੀ।
ਠੀਕ ਹੈ।
ਹਾਂ, ਪੇਪਰ ਹੋਣੇ ਨੇ ਹੁਣ।
ਮੈਂ ਤੇਰੇ ਨਾਲ ਗੱਲ ਕਰਨੀ ਸੀ ਪੁੱਤ ਇੱਕ।
ਕੀ ਹੋ ਗਿਆ ਬਾਪੂ?
ਓਏ ਹੋਣਾ ਕੀ ਹੈ, ਵਿਚੋਲਾ ਆਇਆ ਸੀ ਕੱਲ,
ਫੇਰ?
ਉਹ ਕਹਿੰਦਾ ਸੀ ਰਿਸ਼ਤਾ ਬਹੁਤ ਵਧੀਆ ਹੈਗਾ, ਸੋਹਣਾ ਘਰ-ਬਾਰ ਹੈ, ਮੁੰਡਾ ਵੀ ਵਧੀਆ ਚੰਗਾ ਮੁੰਡਾ ਹੈਗਾ।
ਬਾਪੂ, ਮੈਂ ਤਾਂ ਹਲੇ ਵਿਆਹ ਨਹੀਂ ਕਰਾਉਣਾ ਹੈਗਾ, ਤੈਨੂੰ ਪਤਾ ਤਾਂ ਹੈਗਾ ਆਪਾਂ ਇੱਕ ਦੂਜੇ ਦਾ ਸਹਾਰਾ। ਮੇਰੇ ਤੋਂ ਬਿਨਾਂ ਤੂੰ ਇਕੱਲਾ ਕੀ ਕਰੇਂਗਾ ਬਾਪੂ? ਮੈਂ ਤਾਂ ਤੇਰੀ ਫਿਕਰ ਵੱਡ ਵੱਡ ਖਾਂਦੀ ਰਹਿੰਦੀ ਆ।
ਹੋ ਹੋ, ਤੂੰ ਮੇਰਾ ਫਿਕਰ ਨਾ ਕਰ, ਸਾਰਾ ਕੁਝ ਵਧੀਆ ਹੋ ਜਾਊਗਾ। ਫੇਰ ਕਿਹੜਾ ਤੂੰ ਕਿਤੇ ਦੂਰ ਵਗ ਜਾਏਗਾ, ਤੂੰ ਮੈਨੂੰ ਮਿਲ ਜਾਇਆ ਕਰੇਗਾ।
ਬਾਪੂ, ਆਪਾਂ ਤਾਂ ਕਹੀ ਜਾਂਦੇ ਆ, ਪਰ ਜਿੱਥੇ ਮੈਂ ਵਿਆਹ ਕੇ ਜਾਊਂਗੀ ਉਹਨਾਂ ਦਾ ਖਬਰਾਂ ਕਿੱਦਾਂ ਦਾ ਸੁਭਾਅ ਹੋਊਗਾ, ਕਿੱਦਾਂ ਦਾ ਨਾ, ਉਹ ਬੰਦਾ ਵਰਤਣਯੋਗ ਹੋਊਗਾ ਕਿ ਨਹੀਂ ਹੋਊਗਾ, ਫਿਰ ਮੈਂ ਕੀ ਕਰੂੰਗੀ?
ਜਿਹੜਾ ਉਹ ਵਿਚੋਲਾ ਨਾ ਬਹੁਤ ਵਧੀਆ, ਆਪਣੇ ਪਿਆਰ ਵਾਲਾ, ਆਪ ਨੂੰ ਮਾੜੇ ਥਾਂ ਪੁੱਤ ਖੜਾਉਂਦੀ ਨਹੀਂ ਉਹ। ਹੋਰ ਕੀ ਹੈ, ਤੂੰ ਹਾਂ ਕਰ ਦੇ, ਵਧੀਆ ਰਿਸ਼ਤਾ ਪੁੱਤ ਵਾਰ-ਵਾਰ ਨਹੀਂ ਮਿਲਦੀ। ਤੇਰੀ ਪੜ੍ਹਾਈ ਤਾਂ ਹੁਣ ਖਤਮ ਹੋ ਹੀ ਗਈ, ਹੁਣ ਆਪਾਂ ਨੂੰ ਕਿਤੇ ਨਾ ਕਿਤੇ ਦੇਖਣੀ ਪੈਣਾ ਪੁੱਤ।
ਹੂੰ।
ਹੁਣ ਉਹਦੀ ਕੋਈ ਜਾਣ ਪਹਿਚਾਣ ਦੇ ਵਿੱਚ ਹੈ ਤੇ ਆਪਾਂ ਕਰ ਦੇਣਾ ਰਿਸ਼ਤਾ ਫਿਰ ਵਧੀਆ। ਹੋਰ ਕੀ ਹੈ ਪੁੱਤ?
ਦੇਖ ਲਓ ਬਾਪੂ, ਜਿਵੇਂ ਤੁਹਾਨੂੰ ਠੀਕ ਲੱਗਦਾ।
ਹਾਂ ਠੀਕ ਹੈ ਨਾ, ਚਲ ਮੈਂ ਤਾਂ ਦੇਖ ਪਰਖ ਕੇ ਕਰੂੰ ਸਾਰਾ, ਐ ਥੋੜੀ ਵੀ ਮੇਰੀ ਕੁੜੀ ਨੂੰ ਉੱਥੇ ਵਿਆਹੀ ਹੋਊਗਾ ਹਨਾ।
ਹੂੰ। ਕੋਈ ਗੱਲ ਨਹੀਂ ਬਾਪੂ, ਮੈਂ ਤਾਂ ਤੈਨੂੰ ਜਵਾਬ ਨਹੀਂ ਦਿੰਦੀ ਹੈਗੀ, ਬਸ ਮੈਨੂੰ ਤਾਂ ਐਂ ਸੀਗਾ ਵੀ ਮੈਂ ਤੇਰੇ ਕੋਲੇ ਰਹਿਣਾ।
ਹਾਂ ਠੀਕ ਹੈ ਨਾ। ਉਹ ਪੁੱਤ ਧੀਆਂ ਨੂੰ ਕੋਈ ਘਰੇ ਨਹੀਂ ਰੱਖ ਸਕਦਾ, ਤੈਨੂੰ ਪਤਾ ਹੈ? ਇਹਦਾ ਵਿਆਹ ਕਰਨੀ ਪੈਂਦਾ ਕੁੜੀਆਂ ਦਾ, ਹੋਰ ਕੀ ਹੈ।
ਫਿਰ ਧੀ ਦੇ ਫਿਰ ਬਾਪੂ, ਧੀ ਦੇ ਨਾਲ ਤਾਂ ਜਾ ਹੀ ਸਕਦਾ, ਤੂੰ ਮੇਰੇ ਨਾਲ ਹੀ ਚੱਲ ਜਾ।
ਚਲ ਐਂ ਕਰੂੰਗਾ, ਮੈਂ ਤੇਰੇ ਕੋਲੇ ਆ ਜਾਊ, ਠੀਕ ਹੈ? ਇੱਕ ਵਾਰੀ ਤੇਰਾ ਵਿਆਹ ਕਰ ਦੂੰਗਾ, ਫਿਰ ਤੇਰੇ ਕੋਲੇ ਆ ਜਾਊਂਗਾ।
ਚਲੋ ਬਾਪੂ, ਫਿਰ ਜਿਵੇਂ ਤੁਸੀਂ ਕਰਨਾ ਉਵੇਂ ਕਰ ਲਓ, ਮੈਂ ਤਾਂ ਕੀ ਕਹਿਨੀ ਆ ਫਿਰ ਤੁਹਾਨੂੰ।
ਮਮਤਾ ਪੁੱਤ, ਐਂ ਉਦਾਸ ਹੋ ਗਈ, ਕੀ ਗੱਲ ਹੈ? ਜੇ ਕੋਈ ਗੱਲ ਹੈ ਮੈਨੂੰ ਦੱਸ ਦੇ, ਜੇ ਕੋਈ ਮੁੰਡਾ ਪਸੰਦ ਕੀਤਾ ਹੈ ਤੂੰ ਮੈਨੂੰ ਦੱਸ ਦੇ ਪੁੱਤ, ਆਪਾਂ ਉੱਥੇ ਦੇਖ ਲਾਂਗੇ। ਮੈਨੂੰ ਤਾਂ ਤੇਰੀ ਖੁਸ਼ੀ ਚਾਹੀਦੀ ਹੈ, ਜੇ ਤੂੰ ਖੁਸ਼ ਹੈ ਤਾਂ ਮੈਂ ਖੁਸ਼ ਹਾਂ ਪੁੱਤ, ਤਾਂ ਕੀ ਗੱਲ ਹੈ? ਜੇ ਕੋਈ ਗੱਲ ਹੈ ਦੱਸ ਮੈਨੂੰ।
ਲੈ ਬਾਪੂ, ਤੂੰ ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਤੂੰ ਇੰਨੇ ਦੁੱਖ ਝੇਲ ਕੇ ਬਿਨਾਂ ਮਾਂ ਤੋਂ ਮੈਨੂੰ ਪਾਲਿਆ, ਦੱਸ ਮੈਂ ਤੇਰੀ ਪੱਗ ਨੂੰ ਦਾਗ ਕਿਵੇਂ ਲਾ ਸਕਦੀ ਆ? ਤੇ ਜਿਹੜੀਆਂ ਤੂੰ ਗੱਲਾਂ ਕਹਿ ਰਿਹਾ ਨਾ, ਐਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਜੇ ਮੈਂ ਤੈਨੂੰ ਵਿਆਹ ਕਰਾਉਣ ਲਈ ਜਵਾਬ ਦਿੰਦੀ ਸੀ ਤੇ ਉਹਦਾ ਰੀਜ਼ਨ ਸਿਰਫ ਇੱਕ ਹੀ ਸੀ, ਮੈਂ ਤੈਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ ਹੈਗੀ, ਕਿਉਂਕਿ ਤੈਨੂੰ ਪਤਾ ਤਾਂ ਹੈਗਾ ਮੇਰੇ ਤੋਂ ਬਿਨਾਂ ਤਾਂ ਤੇਰਾ ਕਿਸੇ ਨੇ ਧਿਆਨ ਵੀ ਨਹੀਂ ਰੱਖਣਾ।
ਓ ਸ਼ਾਬਾਸ਼ ਏ ਮੇਰੇ ਪੁੱਤ, ਮੈਨੂੰ ਬਹੁਤ ਖੁਸ਼ੀ ਹੋਈ। ਮੈਨੂੰ ਆਹੀ ਉਮੀਦ ਸੀ ਪੁੱਤ ਤੇਰੇ ਤੋਂ, ਤੈਂ ਮੇਰੀ ਰੂਹ ਖੁਸ਼ ਕਰਤੀ। ਸਾਰਿਆਂ ਦੇ ਬੱਚੇ ਇਦਾਂ ਹੀ ਹੋਣਾ ਚਾਹੀਦੇ ਨੇ ਪੁੱਤ, ਜਿਵੇਂ ਤੂੰ ਆ। ਤੈਂ ਮੇਰੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ, ਪੜ੍ਹ ਵੀ ਤੂੰ ਬਹੁਤ ਲਈ ਤੇ ਪੁੱਤ ਮੈਨੂੰ ਕੋਈ ਤੇਰਾ ਫਿਕਰ ਨਹੀਂ ਹੈਗਾ। ਤੇ ਹੁਣ ਪ੍ਰਮਾਤਮਾ ਕਰੂਗਾ, ਅੱਗੇ ਵੀ ਤੈਨੂੰ ਸਾਰਾ ਕੁਝ ਵਧੀਆ ਰਿਸ਼ਤਾ ਮਿਲੂਗਾ। ਚਲੋ ਠੀਕ ਹੈ, ਤੂੰ ਕਰ ਲੈ ਜੇ ਕਰਨਾ ਮਾੜਾ ਮੋਟਾ, ਤੇ ਮੈਂ ਹੋਰ ਕੰਮ ਕਾਜ ਕਰ ਲਾਂ।
ਠੀਕ।
ਠੀਕ ਹੈ ਪੁੱਤ? ਸ਼ਾਬਾਸ਼ ਸ਼ਾਬਾਸ਼, ਜਿਉਂਦਾ ਰਹਿ ਮੇਰਾ ਪੁੱਤ। ਵਾਹ ਬਾਈ ਵਾਹ।
ਬਾਪੂ ਨੂੰ ਕੌਣ ਸਮਝਾਵੇ? ਬਾਪੂ ਵੀ ਨਾ, ਜਦੋਂ ਦੇਖੋ ਬਾਪੂ ਨੂੰ ਮੇਰੀ ਫਿਕਰ ਖਾਈ ਜਾਂਦੀ ਆ ਤੇ ਮੈਨੂੰ ਬਾਪੂ ਦੀ ਫਿਕਰ ਖਾਈ ਜਾਂਦੀ ਆ। ਚਲ ਕੋਈ ਗੱਲ ਨਹੀਂ, ਆਪਣੀ ਜਗ੍ਹਾ ਤੇ ਬਾਪੂ ਵੀ ਠੀਕ ਹੈ, ਮੈਨੂੰ ਕਦੋਂ ਤੱਕ ਬਿਠਾ ਕੇ ਰੱਖੂਗਾ? ਜੇ ਤਾਂ ਚੱਲ ਮੇਰੇ ਸਿਰ ਤੇ ਮਾਂ ਹੁੰਦੀ ਤਾਂ ਗੱਲ ਹੋਰ ਹੁੰਦੀ। ਚਲ ਕੋਈ ਨਹੀਂ, ਮੈਂ ਤਾਂ ਰੱਬ ਤੋਂ ਇਹੀ ਪ੍ਰੇ ਕਰੂੰਗੀ ਕਿ ਮੈਨੂੰ ਜਿੱਦਾਂ ਦਾ ਵੀ ਘਰ-ਬਾਰ ਮਿਲੇ, ਬਸ ਮੇਰੇ ਬਾਪੂ ਨੂੰ ਮੇਰੇ ਤੋਂ ਕੋਈ ਦੂਰ ਨਾ ਕਰੇ।
ਓ ਯਾਰ, ਤੂੰ ਤਾਂ ਚੰਨ ਨਾਲੋਂ ਵੀ ਸੋਹਣੀ ਆ, ਚੰਨ ਨੂੰ ਵੀ ਫਿੱਕਾ ਪਾ ਦਿੰਦੀ ਆ। ਚੰਨ ਤਾਂ ਤੇਰੇ ਸਾਹਮਣੇ ਕੁਝ ਨਹੀਂ ਹੈਗਾ।
ਤੁਸੀਂ ਹੁਣ ਮੇਰੀਆਂ ਤਾਰੀਫਾਂ ਹੀ ਕਰੀ ਜਾਓਗੇ? ਮੈਂ ਤਾਂ ਤੁਹਾਡੇ ਨਾਲ ਹਲੇ ਬਹੁਤ ਸਾਰੀਆਂ ਗੱਲਾਂ ਕਰਨੀਆਂ ਸੀਗੀਆਂ। ਮੇਰੀ ਗੱਲ ਸੁਣਿਓ, ਦੇਖ ਲਓ, ਆਪਾਂ ਜਾਣੇ ਅਣਜਾਣੇ 'ਚ ਇੱਕ ਦੂਜੇ ਨਾਲ ਟਕਰਾਏ ਤੇ ਅੱਜ ਆਪਣਾ ਰਿਸ਼ਤਾ ਵੀ ਹੋ ਗਿਆ। ਵੈਸੇ ਤੁਹਾਡਾ ਇਹ ਪਹਿਲਾ ਹੀ ਰਿਸ਼ਤਾ?
ਨਹੀਂ, ਰਿਸ਼ਤੇ ਤਾਂ ਮੈਂ ਬਹੁਤ ਦੇਖੇ ਤੇ ਤੁਸੀਂ ਮੈਨੂੰ ਸੋਹਣੇ ਲੱਗੇ ਤੇ ਮੈਂ ਹਾਂ ਕਰਤੀ।